ਡਾਕਟਰ ਸਾਹਿਬ, ਤੁਹਾਨੂੰ ਪਹਿਲਾ ਸਵਾਲ ਇਹ ਆ ਵੀ ਜਿਹੜੇ ਯੂਥ ਆ ਨਵਾਂ, ਇਹ ਇੰਸਟਾਗ੍ਰਾਮ ਤੇ ਵੀਡੀਓ ਦੇਖਦਾ ਗਾ, ਜਿਵੇਂ ਲੁਧਿਆਣੇ ਤੋਂ ਇੱਕ ਕੋਈ ਫਲਾਨੀ ਕੌਰ, ਕੋਈ ਕੈਨੇਡਾ ਬੈਠੀਆਂ ਏ, ਉਹ ਉਕਸਾਉਂਦੀਆਂ ਨੌਜਵਾਨਾਂ ਨੂੰ, ਫਿਰ ਇਹ ਫਰੈਂਡਸ਼ਿਪਾਂ ਚੱਲਦੀਆਂ ਤੇ ਪਹਿਲੀ ਵਾਰ ਹੀ ਪਹਿਲੇ ਹੀ ਨੌਜਵਾਨ ਸੋਲਾਂ ਸਤਾਰਾਂ ਸਾਲ ਦੀ ਉਮਰ ਦਾ ਹੀ ਉਹਨੂੰ ਸਲਾਹ ਕਰਦੇ ਆ ਉਹਦੇ ਯਾਰ ਦੋਸਤ ਕਿ ਯਾਰ ਤੂੰ ਫਲਾਨੀ ਗੋਲੀ ਖਾ ਕੇ ਜਾਈਂ, ਵੈਗਰਾ ਖਾ ਕੇ ਜਾਈਂ, ਫਲਾਨਾ ਖਾ ਕੇ ਜਾਈਂ।
ਹੂੰ ਹੂੰ ਹੂੰ
ਤੇ ਉਹ ਤੁਸੀਂ ਦੱਸੋ ਵੀ ਇਹ ਚੀਜ਼ਾਂ ਸਹੀ ਆ? ਪਹਿਲੀ ਵਾਰ ਹੀ ਬਿਨਾਂ ਕੋਈ ਚੀਜ਼ ਉਹਨੂੰ ਪਤਾ ਹੋਏ ਵੀ ਮੈਂ ਮੇਰੇ ਤੇ ਜਵਾਨੀ ਹਲੇ ਚੜ੍ਹੀ ਆ, ਪਹਿਲਾਂ ਹੀ ਗੋਲੀਆਂ ਤੇ ਲੱਗ ਜਾਂਦੇ ਆ।
ਹੂੰ ਹੂੰ
ਇਹੋ ਜਿਹੇ ਬੱਚਿਆਂ ਦਾ ਜਦੋਂ ਤੀਹ ਪੈਂਤੀ ਸਾਲ ਦੇ ਹੋਣਗੇ, ਵਿਆਹ ਵਾਲੀ ਲਾਈਫ ਉਹਨਾਂ ਦੀ ਕਿਹੋ ਜਿਹੀ ਹੋਊਗੀ?
ਅਹ ਗੁਰਪ੍ਰੀਤ ਜੀ, ਇਹਦੇ 'ਚ ਤਿੰਨ ਚੀਜ਼ਾਂ ਮੈਟਰ ਕਰਦੀਆਂ ਨੇ। ਜਿਹੜਾ ਅੱਜ ਕੱਲ੍ਹ ਅਸੀਂ ਸਮਾਜ ਦੇ ਵਿੱਚ ਨੌਜਵਾਨਾਂ ਦੇ ਵਿੱਚ ਜਿਹੜੀਆਂ ਚੀਜ਼ਾਂ ਦੇਖ ਰਹੇ ਨੇ, ਉਹਦੇ 'ਚ ਐਜੂਕੇਸ਼ਨ ਦੀ ਘਾਟ, ਦੋ ਨੰਬਰ ਤੇ ਸੋਸ਼ਲ ਮੀਡੀਆ ਰਾਹੀਂ ਉਸ ਤਰ੍ਹਾਂ ਦੀ ਆਡੀਅੰਸ ਨੂੰ ਟਾਰਗੇਟ ਕੀਤਾ ਜਾਂਦਾ, ਤਿੰਨ ਨੰਬਰ ਤੇ ਕੋਈ ਕਾਨੂੰਨ ਵਿਵਸਥਾ ਸਰਕਾਰ ਵੱਲੋਂ ਨਹੀਂ ਬਣਾਈ ਗਈ ਕਿ ਇਹਨਾਂ ਚੀਜ਼ਾਂ ਤੇ ਸੋਧ ਕੀਤੀ ਜਾ ਸਕੇ, ਇਹਨਾਂ ਨੂੰ ਰੋਕ ਕੀਤੀ ਜਾ ਸਕੇ।
ਹਾਂਜੀ।
ਪਹਿਲੀ ਆਪਾਂ ਜਿਵੇਂ ਗੱਲ ਕੀਤੀ ਹੈ ਐਜੂਕੇਸ਼ਨ ਦੀ ਘਾਟ।
ਇੱਕ ਡਾਕਟਰ ਸਾਹਿਬ ਤੁਹਾਡੀ ਗੱਲ ਰੋਕਦਾ, ਜਿਵੇਂ ਵਿੱਚ ਵਿੱਚ ਵੀਡੀਓ ਪਾਉਂਦੇ ਆ,
ਹੂੰ
ਕੋਈ ਉਹਦੇ ਵਿੱਚ ਫਿਲਟਰ ਨਹੀਂ, ਮੈਂ ਉਹਦੀ ਸਹੇਲੀ ਕੋਲੇ ਗਿਆ, ਫਲਾਨਾ ਗਿਆ, ਉਹ ਉਕਸਾਉਂਦੀਆਂ ਇਹ ਚੀਜ਼ਾਂ, ਤੁਸੀਂ ਦੱਸੋ।
ਹੂੰ ਹੂੰ ਮਤਲਬ ਅਹ, ਦੇਖੋ, ਸੋਸ਼ਲ ਮੀਡੀਆ ਦਾ ਯੁੱਗ ਹੈ ਜੀ। ਉਹ ਵੀਡੀਓ ਜਿਹੜੀ ਕੁੜੀ ਨੇ ਪਾਈ ਹੈ ਸਿਰਫ ਆਪਣੇ ਫੇਮ ਖੱਟਣ ਦੀ ਖਾਤਰ, ਆਪਣੇ ਜਿਸਮਾਨੀ ਅੰਗਾਂ ਨੂੰ ਦਿਖਾ ਕੇ ਕਿ ਮੇਰੇ ਵਿਊ ਵੱਧ ਜਾਣ, ਲਾਈਕਸ ਵੱਧ ਜਾਣ। ਸਾਰੀ ਜਿਹੜੀ ਆਡੀਅੰਸ ਦੇਖ ਰਹੀ ਹੈ, ਸਾਰਿਆਂ ਨੂੰ ਪਤਾ ਹੈ ਕਿ ਜਿਹੜਾ ਦੋਸਤੋ ਸੋਸ਼ਲ ਮੀਡੀਆ ਹੈ, ਇੱਕ ਇਸ ਤਰ੍ਹਾਂ ਦੀ ਚੀਜ਼ ਹੈ ਕਿ ਬੰਦੇ ਨੂੰ ਰਾਤੋਂ ਰਾਤ ਜੇ ਉਹ ਵਾਇਰਲ ਹੁੰਦਾ ਤਾਂ ਉਹਨੂੰ ਕਮਾਈ ਅੰਨੀ ਹੋਣ ਲੱਗ ਜਾਂਦੀ ਹੈ।
ਹਾਂਜੀ।
ਉਹਨੂੰ ਚੰਗੀਆਂ ਚੰਗੀਆਂ ਕੰਪਨੀਆਂ ਮਤਲਬ ਟੱਚ ਦੇ ਵਿੱਚ ਆਉਣ ਲੱਗ ਜਾਂਦੀਆਂ ਕਿ ਸਾਡਾ ਪ੍ਰੋਡਕਟ ਪ੍ਰਮੋਟ ਕਰ ਦਿਓ ਜੀ।
ਐਡਾ ਮਿਲਣ ਲੱਗ
ਜਿਹੜਾ ਯੁੱਗ ਚੱਲ ਰਿਹਾ, ਸਿਰਫ ਪੈਸੇ ਦਾ ਯੁੱਗ ਚੱਲ ਰਿਹਾ।
ਬਿਲਕੁਲ ਜੀ।
ਇੱਜ਼ਤ ਲੋਕਾਂ ਨੇ ਕਿੱਲੀ ਟੰਗ ਛੱਡੀ ਹੈ, ਠੀਕ ਹੈ। ਜਿਹੜੇ ਲੋਕ ਮੰਨ ਲਓ ਸੰਸਕਾਰੀ ਹੈਗੇ ਵੀ ਨੇ, ਜ਼ਬਰਦਸਤੀ ਹੁਣ ਸੋਸ਼ਲ ਮੀਡੀਆ ਦਾ ਯੁੱਗ ਆ, ਹਰ ਬੰਦਾ ਮੋਬਾਈਲ ਦੇਖਦਾ, ਹਰ ਇੱਕ ਧੀ ਪੁੱਤ ਦੇਖਦਾ, ਸਿਆਣਾ ਬਜ਼ੁਰਗ, ਜਿਹੜੇ ਲੋਕ ਉਹ ਚੀਜ਼ਾਂ ਨਹੀਂ ਦੇਖਣੀ ਚਾਹੁੰਦੇ, ਜ਼ਬਰਦਸਤੀ ਪ੍ਰਮੋਟ ਕੀਤਾ ਵਾ, ਐਡਸ ਕੀਤੀਆਂ ਹੋਈਆਂ ਰਨ ਉਹਨਾਂ ਚੀਜ਼ਾਂ ਤੇ, ਉਹ ਜ਼ਬਰਦਸਤੀ ਉਹਨਾਂ ਦੇ ਮੂਹਰੇ ਆਉਂਦੀਆਂ ਨੇ। ਹੁਣ ਜਿਹੜੇ ਸਿਆਣੇ ਲੋਕ ਆ, ਚਲੋ ਸਕਿਪ ਕਰਕੇ ਗਾਂਹ ਲੰਘ ਜਾਂਦੇ ਨੇ, ਬਟ ਸੱਤਰ ਪਰਸੈਂਟ ਲੋਕ ਇੰਨੇ ਕੁ ਗ੍ਰਸਤ ਹੋ ਚੁੱਕੇ ਨੇ ਸੈਕਸ ਦੇ ਨਾਲ ਰਿਲੇਟਡ ਕਹਿ ਲਓ ਜਾਂ ਅਸ਼ਲੀਲਤਾ ਨੂੰ ਦੇਖਣ ਦੇ ਲਈ, ਉਹਨਾਂ ਨੂੰ ਇਹ ਰੀਅਲ ਲਾਈਫ ਲੱਗਦੀ ਆ, ਬਟ ਇਹ ਰੀਅਲ ਲਾਈਫ ਨਹੀਂ ਹੈਗੀ ਦੋਸਤੋ। ਜਿਹੜਾ ਵੀ ਕੋਈ ਤੁਹਾਨੂੰ ਵੀਡੀਓ ਕਿਸੇ ਕੁੜੀ ਦੀ ਕੁੜੀ ਦੀ ਕਿਸੇ ਦੀ ਦੇਖਦੇ ਹੋ, ਉਹ ਤੁਹਾਡੇ ਲਈ ਨਹੀਂ ਬਣਾਈ ਜਾ ਰਹੀ। ਬਹੁਤ ਸਾਰੇ ਲੋਕਾਂ ਦੇ ਮਾਈਂਡ 'ਚ ਇਹ ਲੱਗਦਾ ਕਿਉਂਕਿ ਉਹ ਐਂਗਲ ਤੇ ਉਹ ਸਾਰਾ ਜਿਹੜਾ ਮਾਹੌਲ ਇਸ ਤਰ੍ਹਾਂ ਦਾ ਕ੍ਰੀਏਟ ਕੀਤਾ ਜਾਂਦਾ ਕਿ ਜਦੋਂ ਕੋਈ ਉਹ ਵੀਡੀਓ ਦੇਖਦਾ ਤਾਂ ਉਹਨੂੰ ਇਹ ਲੱਗਦਾ ਕਿ ਮੈਨੂੰ ਆਕਰਸ਼ਿਤ ਕੀਤਾ ਜਾ ਰਿਹਾ, ਕੋਈ ਮੇਰੇ ਬਾਰੇ ਗੱਲ ਕੀਤੀ ਜਾ ਰਹੀ ਹੈ, ਪਰ ਤੁਹਾਡਾ ਉਸ ਗੱਲ 'ਚ ਕੋਈ ਲੱਲਾ ਖੱਖਾ ਨਹੀਂ ਹੈ।
ਹਾਂਜੀ,
ਤੁਹਾਡਾ ਤਾਂ ਸਿਰਫ ਜਿਸਮਾਨੀ ਤੌਰ ਤੇ ਤੇ ਦਿਮਾਗੀ ਤੌਰ ਤੇ ਸ਼ੋਸ਼ਣ ਕੀਤਾ ਜਾ ਰਿਹਾ। ਸ਼ੋਸ਼ਣ ਕਿਸ ਤਰ੍ਹਾਂ ਕੀਤਾ ਜਾ ਰਿਹਾ? ਉਹ ਕੁੜੀ ਕੁਛ ਨਾ ਕੁਛ ਇਹੋ ਜਿਹਾ ਕਰਦੀ ਆ, ਤੁਸੀਂ ਆਪਣੇ ਸਰੀਰ ਦੀ ਜਿਹੜੀ ਤਾਕਤ ਹੈ ਜਵਾਨ ਅਵਸਥਾ ਦੇ ਵਿੱਚ ਹੀ ਉਹਨੂੰ ਜਾ ਕੇ ਵਿਅਸਤ ਕਰਦੇ ਹੋ, ਵਿਅਰਥ ਕਰ ਦਿੰਦੇ ਹੋ।
ਬਿਲਕੁਲ।
ਐਜੂਕੇਸ਼ਨ ਤੋਂ ਤੁਹਾਡਾ ਦਿਮਾਗ ਭਟਕ ਜਾਂਦਾ। ਜਿਹੜੇ ਤੁਹਾਡੇ ਟੀਚੇ ਹੁੰਦੇ ਨੇ ਫਿਊਚਰ ਦੇ ਵਿੱਚ ਕੀ ਬਣਨਾ ਕਰਨਾ ਹੈ।
ਇਹ ਜੀ ਹਥਰਸੀ 'ਚ ਪੈ ਜਾਂਦੇ ਆ ਬੱਚੇ, ਵੀਡੀਓ ਦੇਖ ਦੇਖ ਹੀ ਪੈ ਜਾਂਦੇ ਆ।
ਹੂੰ ਇਹ ਵੀ ਹਥਰਸੀ ਹੈ ਜਿਹੜੀ, ਜਿਹਨੂੰ ਅਸੀਂ ਮਾਸਟਰਬੇਟ ਕਹਿੰਦੇ ਆ ਜੀ।
ਹਾਂਜੀ।
ਵੈਸੇ ਤਾਂ ਇਹ ਵੈਸਟਰਨ ਸੱਭਿਅਤਾ ਦਾ ਹਿੱਸਾ ਸੀਗਾ, ਪਰ ਅਸੀਂ ਵੈਸਟਰਨ ਕਲਚਰ ਨੂੰ ਫੋਲੋ ਕਰਦੇ ਕਰਦੇ ਮੈਨੂੰ ਐਂ ਲੱਗਦਾ ਵੀ ਉਹਨਾਂ ਤੋਂ ਵੀ ਇੱਕ ਦੋ ਸਟੈਪ ਅੱਗੇ ਲੰਘ ਚੁੱਕੇ ਆ।
ਹਾਂਜੀ।
ਉਹ ਲੋਕ ਫਿਰ ਵੀ ਇੱਕ ਸੱਭਿਅਤਾ ਦੇ ਵਿੱਚ ਰਹਿ ਕੇ ਇਹਨਾਂ ਗੱਲਾਂ ਵੱਲ ਧਿਆਨ ਦਿੰਦੇ ਨੇ, ਪਹਿਲਾਂ ਆਪਣੀ ਸਿਹਤ ਵੱਲ ਧਿਆਨ ਦਿੰਦੇ ਨੇ, ਫਿਰ ਆਪਣੇ ਮਤਲਬ ਜਿਹੜਾ ਹੈਗਾ ਫਾਈਨੈਂਸ਼ੀਅਲੀ ਤੌਰ ਤੇ ਦੇਖਦੇ ਨੇ ਕਿ ਸਾਡੇ ਪੱਲੇ ਕੀ ਹੈ। ਅੱਜ ਕੱਲ੍ਹ ਦੀ ਜਿਹੜੀ ਪੀੜ੍ਹੀ ਹੈ, ਹੋ ਸਕਦਾ ਕੁਝ ਕੁ ਲੋਕਾਂ ਨੂੰ ਇਹ ਗੱਲ ਹਜਮ ਵੀ ਨਾ ਆਵੇ ਜਾਂ ਗਲਤ ਲੱਗੇ, ਪੰਜ ਚਾਰ ਸੌ ਰੁਪਏ ਦਿਹਾੜੀ ਕਮਾਉਣ ਵਾਲਾ ਬੰਦਾ ਆਪਣੇ ਜੇ ਕਿਸੇ ਫਰੈਂਡ ਨੂੰ ਮਿਲਣ ਜਾ ਰਿਹਾ ਤਾਂ ਉਹਨੇ ਮਹਿੰਗੇ ਕੱਪੜੇ ਪਰਚੇਜ਼ ਕਰਨੇ ਨੇ, ਜਾਂ ਮਤਲਬ ਆਰਟੀਫਿਸ਼ੀਅਲ ਇੱਕ ਨਕਲੀ ਦੁਨੀਆ ਆਪਦੇ ਆਪ 'ਚ ਤਿਆਰ ਕਰਕੇ ਕਿ ਮੈਨੂੰ ਐਂ ਲੱਗੇ ਮੈਂ ਕਿ ਮੈਂ ਬਹੁਤ ਕੋਈ ਰਿਚ ਪਰਸਨ ਆ ਜਾਂ ਮੇਰੇ ਵਰਗਾ ਬੰਦਾ ਕੋਈ ਧਰਤੀ ਤੇ ਹੈ ਨਹੀਂਗਾ।
ਹੂੰ ਹੂੰ ਬਿਲਕੁਲ।
ਪਰ ਪਤਾ ਸਾਰਿਆਂ ਕੁਛ ਉਹਨਾਂ ਨੂੰ ਵੀ ਹੁੰਦਾ, ਤੁਹਾਨੂੰ ਵੀ ਪਤਾ ਹੁੰਦਾ ਕਿ ਤੁਸੀਂ ਕੀ ਹੋ। ਦਵਾਈਆਂ ਦਾ ਥੱਬਾ ਥੱਬਾ ਫਿਰ ਤੁਸੀਂ ਮੈਡੀਕਲ ਤੋਂ ਕੈਪਸੂਲ ਬਾਈ ਜੀ ਸ਼ਾਮ ਨੂੰ ਮੈਡੀਕਲ ਸਟੋਰਾਂ ਤੋਂ ਅਕਸਰ ਹੀ ਤੁਸੀਂ ਦੇਖਿਆ ਹੋਣਾ ਕਿ ਲੋਕ ਸ਼ਾਮ ਨੂੰ ਭੀੜ ਲੱਗੀ ਹੁੰਦੀ ਹੈ, ਲੱਗੀ ਹੁੰਦੀ ਹੈ, ਪਰ ਉਹ ਜਿਹੜੀ ਦਵਾਈ ਬਣੀ ਵੀ ਹੈ ਸੈਕਸੁਅਲ ਵੀਕਨੈਸ ਕਹਿ ਲਓ ਜਾਂ ਨਾੜਾਂ ਨੂੰ ਪ੍ਰੈਸ਼ਰ ਦੇਣ ਦੇ ਲਈ ਥੋੜੇ ਟਾਈਮ ਦੇ ਲਈ।
ਲੱਗੀ ਹੁੰਦੀ ਹੈ, ਲੱਗੀ ਹੁੰਦੀ। ਹਾਂਜੀ। ਮਤਲਬ ਉਹ ਦਵਾਈ ਸਪੈਸ਼ਲ ਇਸੇ ਪਰਪਸ ਵਾਸਤੇ ਬਣਾਈ ਜਾਂਦੀ ਆ।
ਬਿਲਕੁਲ ਸਰ, ਇਸੇ ਪਰਪਸ ਦੇ ਲਈ ਬਣਾਈ ਗਈ ਹੈ। ਬਟ ਉਹ ਜਿਹੜੀ ਸਟਾਰਟਿੰਗ ਇੱਕ ਸੰਨ ਉੱਨੀ ਸੌ ਨੜਿਨਵੇਂ ਦੇ ਵਿੱਚ ਮੂਵੀ ਆਈ ਸੀ, ਜਿੱਥੋਂ ਇਸ ਗੱਲ ਦੀ ਸ਼ੁਰੂਆਤ ਹੋਈ ਹੈ, ਜਿਹੜਾ ਸਾਲਡੇਨਾਫਿਲ ਸਾਲਟ ਹੈ, ਵਾਇਗਰਾ ਜਿਹਨੂੰ ਕਹਿੰਦੇ ਆ, ਜਿਹਨੂੰ ਮੈਨਫੋਰਸ ਕਹਿੰਦੇ ਆ।
ਹਾਂਜੀ। ਹਾਂਜੀ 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 ਹਾਂਜੀ।
ਉੱਨੀ ਸੌ ਨੜਿਨਵੇਂ ਦੇ ਵਿੱਚ ਅਕਸ਼ੇ ਕੁਮਾਰ ਦੀ ਇੱਕ ਮੂਵੀ ਆਈ ਸੀ, ਉਹਦੇ 'ਚ ਅਮਰੀਸ਼ ਪੁਰੀ ਜਿਹੜਾ ਕਿ ਵਿਲਨ ਹੈ, ਗੁੰਡੇ ਦਾ ਰੋਲ ਕਰਦਾ ਅਮਰੀਸ਼ ਪੁਰੀ, ਤਾਂ ਉਹਦੇ ਨਾਲ ਪ੍ਰਿਯੰਕਾ ਚੋਪੜਾ ਦੀ ਮੈਰਿਜ ਮਤਲਬ ਹੋਈ ਹੁੰਦੀ ਹੈ।
ਹਾਂਜੀ। ਹਾਂਜੀ।
ਤਾਂ ਅਕਸ਼ੇ ਕੁਮਾਰ ਇਹ ਵਰਡ ਯੂਜ਼ ਕਰਦਾ ਕਿ ਲੱਗਦਾ ਇਹ ਬੁੱਢਾ ਵਾਇਗਰਾ ਯੂਜ਼ ਕਰਕੇ ਇਹਨੂੰ ਨਾਲ ਰੱਖਦਾ ਆਪਦੇ।
ਹਾਂਜੀ।
ਉਸ ਚੀਜ਼ ਦਾ ਜਿਹੜਾ ਮਾਰਕੀਟ ਦੇ ਵਿੱਚ ਰਾਤੋਂ ਰਾਤ ਜਿਹੜਾ ਬਦਲਾਅ ਆਇਆ ਸੀ, ਸਾਰੇ ਲੋਕਾਂ ਨੇ ਸਰਚ ਕੀਤਾ, ਮੈਡੀਕਲਾਂ ਤੇ ਡਾਕਟਰਾਂ ਨੂੰ ਜਾ ਜਾ ਕੇ ਪੁੱਛ ਕੇ ਵਾਇਗਰਾ ਚੀਜ਼ ਕੀ ਹੈ। ਤਾਂ ਮਤਲਬ ਜਿਹੜੀ ਸਾਡੀ ਫਿਲਮ ਇੰਡਸਟਰੀ ਹੈ, ਹਾਲੀਵੁੱਡ ਕਹਿ ਲਓ, ਬਾਲੀਵੁੱਡ ਕਹਿ ਲਓ, ਇਹਨਾਂ ਦਾ ਵੀ ਪੂਰਾ ਪੂਰਾ ਰੋਲ ਹੈ ਸਾਡੀ ਜਵਾਨੀ ਨੂੰ ਰੋਲਣ ਦੇ ਵਿੱਚ।
ਹਾਂਜੀ। ਵੀ ਪਹਿਲਾਂ ਕਿਸੇ ਨੇ ਇਹ ਸ਼ਬਦ ਸੁਣਿਆ ਨਹੀਂ ਸੀਗਾ, ਮਤਲਬ ਕਿ ਉਹ ਦੇਸੀ ਦਵਾਈਆਂ ਵੱਲ ਜਾਂਦੇ ਹੋਣਗੇ।
ਸੁਣਿਆ ਨਹੀਂ ਸੀ। ਹਾਂ, ਅੰਦਰ ਖਾਤੇ ਪਹਿਲਾਂ ਚੱਲਦੀਆਂ ਸੀ, ਬਟ ਚੱਲਦੀਆਂ ਕਿਵੇਂ ਸੀ, ਜਦੋਂ ਡਾਕਟਰ ਰਿਕਮੈਂਡ ਕਰਦੇ ਸੀ ਪਚਵੰਜਾ ਸੱਠ ਸਾਲ ਦੀ ਉਮਰ ਦਾ ਬੰਦਾ ਹੋ ਗਿਆ, ਉਹਨੇ ਆਪਣੀ ਜ਼ਿੰਦਗੀ ਹੰਢਾਈ, ਜਵਾਨੀ ਤੋਂ ਬੁਢਾਪੇ ਵੱਲ ਨੂੰ ਆਉਣ ਲੱਗ ਗਿਆ, ਉਹਦੀ ਕੀ ਹੈ ਨਾੜਾਂ ਦੇ ਵਿੱਚ ਕਮਜ਼ੋਰੀ ਆ ਗਈ, ਸੈਕਸੁਅਲ ਲਾਈਫ ਉਹਦੀ ਥੋੜੀ ਘਟਣ ਲੱਗ ਗਈ।
ਹੂੰ ਹੂੰ ਹਾਂਜੀ। ਹਾਂਜੀ। ਮਤਲਬ ਇਹ ਕਮਜ਼ੋਰੀ ਤੋਂ ਕੀ ਭਾਵ ਹੋ ਸਕਦਾ ਬਈ ਆਪਣੇ ਗੁਪਤ ਅੰਗ ਦੇ ਵਿੱਚ ਕੋਈ ਹੱਡੀ ਨਹੀਂ ਹੈ।
ਹੂੰ
ਇਹ ਮਤਲਬ ਕਿ ਜਦੋਂ ਖੂਨ ਗਾੜਾ ਹੋ ਜਾਂਦਾ, ਇਹ ਬਲੱਡ ਫਲੋ ਦੇ ਨਾਲ ਕਮਜ਼ੋਰੀ ਆਉਂਦੀ ਆ ਘੱਟ ਜਾਣ ਨਾਲ, ਜਾਂ ਕਿਸ ਤਰ੍ਹਾਂ, ਜਾਂ ਅੰਦਰੋਂ ਕੋਈ ਸਿਸਟਮ ਡਾਊਨ ਹੋ ਜਾਂਦਾ?
ਹੂੰ ਹੂੰ ਇਹਦੇ 'ਚ ਤਿੰਨ ਚਾਰ ਚੀਜ਼ਾਂ ਮੈਟਰ ਮੈਟਰ ਕਰਦੀਆਂ ਨੇ। ਸਭ ਤੋਂ ਪਹਿਲਾਂ ਸਟ੍ਰੈਸ। ਜੇ ਬੰਦੇ ਨੂੰ ਕੋਈ ਕਿਸੇ ਤਰ੍ਹਾਂ ਦਾ ਸਟ੍ਰੈਸ ਹੈ ਜ਼ਿੰਦਗੀ ਦੇ ਵਿੱਚ, ਉਹਦੀ ਲਾਈਫ ਸਹੀ ਨਹੀਂ ਚੱਲ ਰਹੀ, ਉਹਦੀ ਘਰ ਵਾਲੀ ਨੂੰ ਚਾਹੀਦਾ ਕਿ ਉਹਦਾ ਘਰ ਵਾਲਾ ਉਹਦੇ ਨਾਲ ਹੱਸੇ ਖੇਡੇ, ਪਰ ਉਹਦੀ ਜ਼ਿੰਦਗੀ 'ਚ ਚੱਲ ਰਿਹਾ ਕਿ ਯਾਰ ਮੈਂ ਫਲਾਣੇ ਦੇ ਇੰਨੇ ਪੈਸੇ ਦੇਣੇ ਨਹੀਂ, ਮੇਰਾ ਬਿਜ਼ਨਸ ਨਹੀਂ ਚੱਲ ਰਿਹਾ, ਮੈਂ ਅੱਜ ਗਿਆ ਕੋਈ ਕਮਾਈ ਤਾਂ ਕੀਤੀ ਨਹੀਂ।
ਹਾਂਜੀ।
ਤਾਂ ਜਦੋਂ ਉਹਦੀ ਲਾਈਫ ਦੇ ਵਿੱਚ ਸਟ੍ਰੈਸ ਡੇ ਬਾਈ ਡੇ ਵਧਣ ਲੱਗ ਗਿਆ, ਉਹਦਾ ਸੈਕਸੁਅਲ ਘਟ ਜਾਣਾ, ਸੈਕਸ ਪਾਸੋਂ ਮਨ ਘਟ ਜਾਣਾ, ਉਹਦੇ ਉਸ ਜਿਹੜੀ ਸਰਕੂਲੇਟ ਹੋਣਾ ਹੁੰਦਾ ਬਲੱਡ ਬਲੱਡ ਦਾ ਜਿਹੜਾ ਫਲੋ ਹੋਣਾ ਹੁੰਦਾ, ਸਾਡੇ ਪੈਨਿਸ ਦੇ ਵਿੱਚ ਇਰੈਕਸ਼ਨ ਹੋਣਾ ਹੁੰਦਾ, ਉਹ ਘਟਣਾ ਸ਼ੁਰੂ ਹੋ ਜਾਂਦਾ। ਦੋ ਨੰਬਰ ਤੇ ਓਬੈਸਿਟੀ, ਮੋਟਾਪਾ ਲੋੜ ਤੋਂ ਜ਼ਿਆਦਾ ਜਦੋਂ ਹੋ ਜਾਂਦਾ, ਸਾਡੀਆਂ ਅੰਦਰਲੀਆਂ ਨਾੜਾਂ ਸੁਸਤ ਹੋ ਜਾਂਦੀਆਂ ਨੇ।
ਬੰਦੇ ਦੀ ਜਦੋਂ ਫਿਜ਼ੀਕਲ ਐਕਟੀਵਿਟੀ ਨਹੀਂ ਰਹਿੰਦੀ ਤਾਂ ਇਹ ਚੀਜ਼ ਘਟਣ ਲੱਗ ਜਾਂਦੀ ਹੈ। ਉਸ ਤੋਂ ਇਲਾਵਾ ਕੋਲੇਸਟ੍ਰੋਲ ਵੱਧ ਗਿਆ ਜੀ, ਠੀਕ ਹੈ ਜੀ।
ਹਾਂਜੀ।
ਉਸ ਤੋਂ ਇਲਾਵਾ ਮੈਡੀਸਨ, ਸ਼ੂਗਰ ਹੋ ਗਈ ਜੇ ਕਿਸੇ ਨੂੰ, ਤਾਂ ਬੰਦੇ ਦੀ ਜਦੋਂ ਆਪਾਂ ਮਤਲਬ ਕੁੱਲ ਮਿਲਾ ਕੇ ਚੰਗੇ ਖਾਣੇ ਦਾ ਧਿਆਨ ਨਹੀਂ ਰੱਖਦੇ, ਆਪਣੀ ਸਿਹਤ ਨੂੰ ਤੰਦਰੁਸਤ ਰੱਖਣ ਦਾ ਧਿਆਨ ਨਹੀਂ ਕਰਦੇ, ਤਾਂ ਇਸ ਚੀਜ਼ ਦੇ ਵਿੱਚ ਕਮੀ ਆਉਣੀ ਹੀ ਆਉਣੀ ਹੈ।
ਤੇ ਇਹਦਾ ਜੇ ਆਪਾਂ ਦੇਖੀ ਜਾਵੇ ਵੀ ਘਰੇਲੂ ਤੌਰ ਤੇ ਕੀ ਉਪਚਾਰ ਹੋ ਸਕਦਾ, ਜਿਵੇਂ ਆਪਾਂ ਕਈ ਲੋਕ YouTube ਤੇ ਵੀਡੀਓ ਭਾਲਣ ਲੱਗ ਜਾਂਦੇ ਆ, ਠੀਕ ਹੈ ਜੀ, ਉਹ ਵੀਡੀਓ ਸਾਰੀਆਂ ਉਹਨਾਂ ਦੇ ਵਿੱਚੋਂ ਫੇਕ ਹੀ ਹੁੰਦੀਆਂ ਲਗਭਗ।
ਹੂੰ ਜੀ।
ਜੇ ਆਪਾਂ ਦੇਖਿਆ ਜਾਵੇ ਤਾਂ ਉਹ ਕੀ ਕਰ ਸਕਦੇ ਆ?
ਦੇਖੋ ਜੀ, ਮੈਂ ਡਾਕਟਰ ਮਨਦੀਪ ਮਾਲਵਾ ਨਾਮ ਤੇ ਮੇਰਾ ਇੱਕ ਪੇਜ ਹੈ ਹੈਲਥ ਵੈਲਨੈਸ ਐਂਡ ਅਵੇਅਰਨੈਸ ਨੂੰ ਲੈ ਕੇ।
ਹਾਂਜੀ। ਹਾਂਜੀ।
ਉਹਦੇ ਤੇ ਸਿਰਫ ਜਿਹੜਾ ਬੰਦਾ ਘਰੇਲੂ ਤੌਰ ਤੇ ਰਹਿ ਕੇ ਆਪਣੀ ਕਿਸ ਤਰ੍ਹਾਂ ਜ਼ਿੰਦਗੀ ਦੇ ਵਿੱਚ ਲਿਆ ਸਕਦਾ ਤੰਦਰੁਸਤੀ ਕਿਸੇ ਵੀ ਬਿਮਾਰੀ ਦੇ ਰੂਪ ਦੇ ਵਿੱਚ, ਤਾਂ ਉਹਦੇ 'ਚ ਸਾਰੀ ਜਾਣਕਾਰੀ ਆਪਾਂ ਦਿੰਦੇ ਆ।
ਹਾਂਜੀ। ਹਾਂਜੀ।
ਇੱਕ ਦਿਨ ਮੇਰੀ ਪੰਸਾਰੀਆਂ ਨਾਲ ਗੱਲ ਹੋਈ, ਮੈਂ ਉਹਨਾਂ ਤੋਂ ਇੱਕ ਦੋ ਚੀਜ਼ਾਂ ਪੁੱਛੀਆਂ।
ਹਾਂਜੀ। ਹਾਂਜੀ।
ਕਹਿੰਦੇ ਜੀ ਪਤਾ ਕੀ ਆ, ਹੈਗੀ ਤਾਂ ਸਾਡੇ ਕੋਲ ਹਰ ਆਈਟਮ ਮਿਲ ਜਾਂਦੀ ਹੈ ਜਿਹੜੀਆਂ ਆਯੁਰਵੈਦ ਦੇ ਵਿੱਚ ਮਤਲਬ ਬੈਦਨਾਥ, ਡਾਬਰੀ ਜਾਂ ਹੋਰ ਕੰਪਨੀ ਦੇ ਯੂਜ਼ ਕਰਦੇ ਆ, ਪਰ ਕਹਿੰਦੇ YouTube ਵਾਲਿਆਂ ਨੇ ਜਾਂ ਸੋਸ਼ਲ ਮੀਡੀਆ ਵਾਲਿਆਂ ਨੇ ਇੰਨਾ ਕੁ ਗੰਦ ਪਾ ਰੱਖਿਆ ਕਿ ਹਰ ਰੋਜ਼ ਕੋਈ ਨਾ ਕੋਈ ਨਾ ਨਵੀਂ ਚੀਜ਼ ਆਪਦੇ ਮਨ ਘੜਤੀ ਬਣਾ ਕੇ ਕੋਲੋਂ ਕਹਿ ਦਿੰਦੇ ਨੇ, ਜਾਂ ਨਵੇਂ ਤੋਂ ਨਵਾਂ ਨੁਸਖਾ ਖੁਦ ਉਹਨਾਂ ਨੇ ਯੂਜ਼ ਵੀ ਨਹੀਂ ਕੀਤਾ ਹੁੰਦਾ, ਉਹ ਬਣਾ ਕੇ ਅਪਲੋਡ ਕਰ ਦਿੰਦੇ ਨੇ ਤਾਂ ਕਿ ਲੋਕ ਉਹਨੂੰ ਵੀਡੀਓ ਨੂੰ ਵੱਧ ਤੋਂ ਵੱਧ ਦੇਖਣ, ਲਾਈਕ ਆ ਜਾਣ, ਕਮੈਂਟ ਆ ਜਾਣ, ਸ਼ੇਅਰ ਹੋ ਜਾਵੇ।
ਹਾਂਜੀ। ਹਾਂਜੀ।
ਹੁਣ ਲੋਕ ਆਦਾ ਉਹ ਨੁਸਖਾ ਵਰਤ ਵਰਤ ਕੇ ਸੱਤਿਆਨਾਸ਼ ਕਰਦੇ ਆ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਇਸ ਚੀਜ਼ ਦਾ ਇਫੈਕਟ ਸਾਡੇ ਤੇ ਹੋਣਾ ਕੀ ਆ।
ਜਿਵੇਂ ਕਿ ਉਦਾਹਰਨ ਵਜੋਂ ਕੋਈ ਆ ਰਸਗੁੱਲੇ ਸਮੋਸਿਆਂ 'ਚ ਪਾਈ ਜਾਂਦੇ ਆ, ਵੀ ਉਹੀ ਚੀਜ਼ਾਂ ਕਰਦੇ ਉਹ ਵੀ।
ਬਿਲਕੁਲ ਜੀ, ਹਾਂ, ਅਸੀਂ ਦੇਖਦੇ ਹਾਂ ਨਾ, ਉਹ ਅਸਲ 'ਚ ਇੱਕ ਐਂਟਰਟੇਨਮੈਂਟ ਦੇ ਦਾਇਰੇ ਦੇ ਵਿੱਚ ਆਉਣੀਆਂ ਚਾਹੀਦੀਆਂ ਉਹ ਚੀਜ਼ਾਂ, ਤੇ ਪਰ ਲੋਕ ਉਹਨਾਂ ਨੂੰ ਵੀ ਸੀਰੀਅਸ ਲੈ ਕੇ ਘਰੇ ਖੁਦ ਟਰਾਈ ਕਰਨ ਲੱਗ ਜਾਂਦੇ ਨੇ, ਹਨਾ।
ਹਾਂ।
ਤੇ ਉਸੇ ਤਰ੍ਹਾਂ ਹੀ ਜਾਣੀ ਕਿ ਇਹ ਨੁਸਖੇ ਆ ਜਿਹੜੇ, ਨੁਸਖੇ ਬਹੁਤ ਹੀ ਜਾਣੀ ਕਿ ਕੋਈ ਐ ਨਾਰਮਲ ਗੱਲ ਨਹੀਂ, ਆਯੁਰਵੈਦ ਦਾ ਸਾਡਾ ਹਿੱਸਾ ਸੀ।
ਹੂੰ। ਹਾਂਜੀ।
ਜਿਹੜੇ ਪੁਰਾਣੇ ਰਿਸ਼ੀ ਮੁਨੀ ਹੁੰਦੇ ਸੀ, ਸਮਾਧੀਆਂ ਲਾ ਕੇ ਪਤਾ ਨਹੀਂ ਕਿੰਨੇ ਕਿੰਨੇ ਸਾਲ ਤਪੱਸਿਆ ਕਰਦੇ ਸੀ, ਫੇਰ ਉਹ ਜਾ ਕੇ ਉਹਨਾਂ ਚੀਜ਼ਾਂ ਦੀ ਇਜਾਦ ਕਰਦੇ ਸੀ, ਖੋਜ ਕਰਦੇ ਸੀ ਕਿ ਜ਼ਿੰਦਗੀ ਦੇ ਵਿੱਚ ਇਹਨਾਂ ਚੀਜ਼ਾਂ ਦੇ ਨਾਲ ਜੇ ਕਿਸੇ ਦੇ ਵਾਲ ਝੜ ਰਹੇ ਨੇ ਜਾਂ ਕਿਸੇ ਨੂੰ ਕੈਂਸਰ ਹੋ ਗਿਆ, ਅੰਤੜੀਆਂ ਦਾ ਕੋਈ ਬ੍ਰੇਨ ਦੇ ਵਿੱਚ ਕਲੌਟ ਬਣ ਗਿਆ, ਤਾਂ ਇਹਦਾ ਉਪਚਾਰ ਇਹ ਕੀਤਾ ਜਾ ਸਕਦਾ।
ਹਾਂਜੀ।
ਤੇ ਅੱਜ ਕੱਲ੍ਹ ਵਾਲੇ ਵੈਦ ਆ ਜਿਹੜੇ ਇੱਕ ਮਿੰਟ ਦੇ ਵਿੱਚ ਨੁਸਖਾ ਦੱਸ ਕੇ, ਕਿਉਂਕਿ ਰੀਲ ਖਤਮ ਹੋ ਜਾਣੀ ਹੁੰਦੀ ਇੱਕ ਮਿੰਟ 'ਚ, ਇੱਕ ਮਿੰਟ ਦੇ ਵਿੱਚ ਵਿੱਚ ਆਪਣਾ ਨੁਸਖਾ ਦੱਸ ਕੇ ਗਾਂਹ ਲੰਘ ਜਾਂਦੇ ਨੇ।
ਹਾਂਜੀ। ਹਾਂਜੀ।
ਤੇ ਜਿਹੜੇ ਨੌਜਵਾਨ ਵਰਗ ਹੈ ਜਾਂ ਘਰਾਂ ਦੇ ਵਿੱਚ ਬੀਬੀਆਂ ਬੈਠੀਆਂ, ਉਹ ਫਿਰ ਉਹ ਨੁਸਖੇ ਨੂੰ ਬਣਾ ਕੇ ਜਾਂ ਤਾਂ ਉਹਦੇ ਘਰ ਵਾਲਿਆਂ ਨੂੰ ਦੇ ਦਿੰਦੀਆਂ ਨੇ ਜਾਂ ਖੁਦ ਵਰਤ ਲੈਂਦੀਆਂ ਨੇ, ਤੇ ਉਹਨਾਂ ਚੀਜ਼ਾਂ ਦਾ ਨੁਕਸਾਨ ਹੋਰ ਜ਼ਿਆਦਾ ਜ਼ਿੰਦਗੀ ਦੇ ਵਿੱਚ ਜ਼ਿਆਦਾ ਹੁੰਦਾ।
ਹਾਂਜੀ।
ਮੈਂ ਕਹਿੰਦਾ ਇੱਕ ਛੋਟੇ ਤੋਂ ਛੋਟੇ ਨੁਸਖੇ ਨੂੰ ਵੀ ਜਿਹਦੇ 'ਚ ਦੋ ਚਾਰ ਚੀਜ਼ਾਂ ਪੈਂਦੀਆਂ ਨੇ, ਸਮਝਾਉਣ ਦੀ ਵਿਧੀ ਘੱਟੋ ਘੱਟ ਇੱਕ ਘੰਟੇ ਦੀ ਹੋਣੀ ਚਾਹੀਦੀ ਹੈ, ਫੇਰ ਜਾ ਕੇ ਪਤਾ ਲੱਗੂ ਉਹ ਵਰਤਣੀ ਕਿਵੇਂ ਆ, ਉਹਦੀ ਮਾਤਰਾ ਕਿੰਨੀ ਲੈਣੀ ਹੈ, ਦਿਨ ਦੇ ਵਿੱਚ ਕਦੋਂ ਯੂਜ਼ ਕਰਨਾ ਹੈ ਉਹਨੂੰ, ਕੀ ਕੀ ਚੀਜ਼ਾਂ ਉਹ 'ਚ ਪੈਣੀਆਂ, ਉਹਦਾ ਕਾਰਨ ਇਹ ਵੀ ਹੈ ਜੀ।
ਤੇ ਜਦੋਂ ਇਹ ਹੁਣ ਛੋਟੀ ਉਮਰ ਦੇ ਵਿੱਚ ਦੇਖਾ ਦੇਖੀ ਕਿਸੇ ਤੋਂ ਸੁਣ ਕੇ ਆਪਦੇ ਯਾਰਾਂ ਦੋਸਤਾਂ ਤੋਂ ਫਲਾਨੀ ਗੋਲੀ ਖਾ ਕੇ ਜਾ ਵੜਾ, ਚਲ ਉਹ ਖਾਈ ਜਾਂਦੇ ਆ, ਜਦੋਂ ਐਟ the and ਉਹਨਾਂ ਦਾ ਵਿਆਹ ਹੁੰਦਾਗਾ, ਉਦੋਂ ਬਾਅਦ ਦੇ ਵਿੱਚ ਜਿਹੜੇ ਦੋ ਦੋ ਸਾਲ, ਤਿੰਨ ਤਿੰਨ ਸਾਲ, ਪੰਜ ਪੰਜ ਸਾਲ ਕਈਆਂ ਦੇ ਬੱਚੇ ਨਹੀਂ ਹੁੰਦੇਗੇ।
ਹੂੰ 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 ਦੇਖੋ, ਉਹਦੇ 'ਚ ਦੋ ਤਿੰਨ ਕਾਰਨ ਨੇ।
ਕੀ ਇਹੀ ਕਾਰਨ
ਕੁਝ ਤਾਂ
ਵੀ ਮੁੰਡੇ ਦਾ ਕਾਰਨ ਹੋਗਾ ਜਾਂ ਕੁੜੀ 'ਚ ਵੀ ਕੁਝ ਹੁੰਦਾਗਾ ਫਾਲਟ?
ਸਭ ਤੋਂ ਪਹਿਲਾਂ ਜਦੋਂ ਮੈਰਿਜ ਹੁੰਦੀ ਹੈ ਜੀ, ਉਹਦੇ ਪਿੱਛੇ ਆਪਾਂ ਜਿਹੜਾ ਬੱਚਾ ਦੇਣਾ ਉਹ ਰੱਬ ਦੀ ਇੱਕ ਦਾਤ ਹੈ।
ਹਾਂਜੀ।
ਬਹੁਤ ਸਾਰੇ ਜੋੜੇ ਇਹੋ ਜਿਹੇ ਵੀ ਹੋਣਗੇ ਜਿਨ੍ਹਾਂ ਦੇ ਪੰਦਰਾਂ ਪੰਦਰਾਂ ਵੀਹ ਵੀਹ ਸਾਲ ਹੋ ਗਏ ਸੀ, ਬੱਚਾ ਨਹੀਂ ਹੋਇਆ, ਬਟ ਸਡਨਲੀ ਉਹਨਾਂ ਦੇ ਬੱਚਾ ਹੋ ਗਿਆ। ਇੱਥੇ ਅਸੀਂ ਮੰਨ ਲੈਂਦੇ ਚਲੋ ਵੀ ਰੱਬ ਦੇ ਘਰ ਦੇਰ ਹੈ, ਅੰਧੇਰ ਨਹੀਂ। ਪਰ ਜਿਨ੍ਹਾਂ ਦੇ ਨਾਰਮਲੀ ਅੱਜ ਕੱਲ੍ਹ ਅੱਸੀ ਪਚਾਸੀ ਪਰਸੈਂਟ ਜੋੜਿਆਂ ਦੇ ਪ੍ਰੈਗਨੈਂਸੀ ਹੁੰਦੀ ਨਹੀਂ, ਉਹਦੇ ਦੋ ਤਿੰਨ ਕਾਰਨ ਨੇ।
ਹਾਂਜੀ।
ਇੱਕ ਤਾਂ ਉਹਨਾਂ ਦਾ ਆਪਸ ਦੇ ਵਿੱਚ ਬਾਉਂਡਿੰਗ ਸਹੀ ਨਹੀਂ ਹੈਗੀ, ਕਿ ਕੁੜੀ ਦੀ ਕਿਤੇ ਹੋਰ ਲੱਗੀ ਵੀ ਸੀ, ਮੁੰਡੇ ਦੀ ਹੋਰ ਲੱਗੀ ਵੀ ਸੀ, ਉਹਨਾਂ ਦਾ ਜਦੋਂ ਆਪਸ 'ਚ ਮਨ ਹੀ ਨਹੀਂ ਮਿਲਿਆ ਤੇ ਤਨ ਨੇ ਕੀ ਮਿਲਣਾ।
ਹਾਂਜੀ।
ਇਹ ਦੋਨੇ ਚੀਜ਼ਾਂ ਦਾ ਕੰਬੀਨੇਸ਼ਨ ਹੈ, ਫਿਰ ਜਾ ਕੇ ਇੱਕ ਵਧੀਆ ਫੈਮਿਲੀ ਬਣਦੀ ਹੈ, ਇੱਕ ਬੱਚਾ ਹੁੰਦਾ।
ਹਾਂਜੀ।
ਸੈਕਿੰਡ ਨੰਬਰ ਤੇ ਜਦੋਂ ਜ਼ਰੂਰਤ ਤੋਂ ਪਹਿਲਾਂ ਇਸ ਤਰ੍ਹਾਂ ਦੇ ਸਟੀਰੋਇਡਸ ਕੁੜੀਆਂ ਤੇ ਮੁੰਡੇ ਖਾਂਦੇ ਨੇ ਜਵਾਨੀ ਦੇ ਵਿੱਚ, ਕਿਉਂਕਿ ਜਦੋਂ ਪ੍ਰੈਗਨੈਂਸੀ ਹੋ ਜਾਂਦੀ ਹੈ ਤਾਂ ਕੁੜੀਆਂ ਉਹਨਾਂ ਨੂੰ ਅਬੋਰਟ ਕਰਨ ਦੇ ਲਈ ਕੁਛ ਇਸ ਤਰ੍ਹਾਂ ਦੀਆਂ ਮੈਡੀਸਿਨਸ ਲੈਂਦੇ ਨੇ ਜਿਨ੍ਹਾਂ ਦਾ ਅਸੀਂ ਨਾਮ ਆਨਲਾਈਨ ਸੋਸ਼ਲ ਮੀਡੀਆ ਤੇ ਨਹੀਂ ਲੈ ਸਕਦੇ।
ਹਾਂਜੀ। ਹਾਂਜੀ।
ਉਹਦੀ ਵਜ੍ਹਾ ਕਰਕੇ ਵੀ ਅੰਦਰ ਤੋਂ ਦਿੰਦੇ ਨੇ।
ਵੀ ਉਹ ਅੰਦਰ ਧੋ ਦਿੰਦੇ ਆ ਇੱਕ ਵਾਰੀ।
ਜਿਹੜੇ ਯੂਟਰਸ ਦੇ ਵਿੱਚ ਅੰਡੇ ਬਣਨੇ ਹੁੰਦੇ ਨੇ, ਜਿਹਦੇ 'ਚ ਪ੍ਰੈਗਨੈਂਸੀ ਹੁੰਦੀ ਹੈ, ਕਈਆਂ ਦੇ ਤਾਂ ਉਹ ਖਤਮ ਹੋ ਜਾਂਦੇ ਆ, ਕਈਆਂ ਦੀਆਂ ਫਿਲਿਪੀਨ ਟਿਊਬਸ ਹੁੰਦੀਆਂ ਨੇ, ਬੱਚੇਦਾਨੀ ਦੇ ਵਿੱਚ ਜਿਹੜੀਆਂ ਟਿਊਬਾਂ ਹੁੰਦੀਆਂ ਨੇ, ਉਹ ਬਲੌਕ ਹੋ ਜਾਂਦੀਆਂ ਨੇ ਬਲੀਡਿੰਗ ਦੇ ਵਜ੍ਹਾ ਕਰਕੇ।
ਹਾਂਜੀ।
ਤੇ ਇਸ ਤੋਂ ਇਲਾਵਾ ਜਿਹੜੇ ਹਾਰਮੋਨਸ ਨੇ, ਮੇਲ ਫੀਮੇਲ ਦੋਨਾਂ ਨੂੰ ਇਫੈਕਟ ਕਰਦੇ ਨੇ, ਉਹ ਹਾਰਮੋਨਸ ਇਨਬੈਲੈਂਸ ਹੋਣ ਦੀ ਵਜ੍ਹਾ ਕਰਕੇ ਸਹੀ ਪ੍ਰੈਗਨੈਂਸੀ ਨਹੀਂ ਹੋ ਪਾਉਂਦੀ। ਤਾਂ ਉਹਦੇ ਅੱਜ ਕੱਲ੍ਹ ਜਿਹੜਾ ਫਿਰ ਪਪੂਲਰ ਤਰੀਕਾ ਇੱਕ ਤੇ ਜਿਹਦੇ 'ਚ ਟੈਸਟ ਟਿਊਬ ਬੇਬੀ ਰਾਹੀਂ ਲੋਕ ਬੱਚਾ ਲੈਂਦੇ ਨੇ, ਉਹਦੇ 'ਚ ਇਹ ਨਹੀਂ ਪਤਾ ਸਪਰਮ ਕਿਹਦਾ ਹੁੰਦਾ, ਸੀਮਨ ਕਿਹਦਾ ਹੁੰਦਾ, ਪਰ ਇਹ ਹੈ ਵੀ ਚਲੋ ਘਰੇ ਬੱਚਾ ਹੋ ਗਿਆ, ਇੱਕ ਵਾਰੀ ਪਰਿਵਾਰ ਉਜੜਨੋਂ ਬਚ ਜਾਂਦਾ।
ਹਾਂਜੀ। ਹਾਂਜੀ। ਮਤਲਬ ਫਿਰ ਇਹ ਕਹਿਣਾ ਗਲਤ ਨਹੀਂ ਹੋਊਗਾ ਵੀ ਜਿਹੜੇ ਬੱਚੇ ਛੋਟੀ ਉਮਰ ਤੋਂ ਵਿਆਹ ਤੋਂ ਪਹਿਲਾਂ ਵੈਗਰਾ ਵਗੈਰਾ ਜਾਂ ਕੋਈ ਇਹ ਪਾਵਰ ਵਾਲੀਆਂ ਗੋਲੀਆਂ ਖਾਣਗੇ, ਜਾਂ ਵਿਆਹ ਤੋਂ ਪਹਿਲਾਂ ਕੋਈ ਕੁੜੀ ਕਹਿ ਲਓ ਆ ਬੱਚਾ ਕਢਵਾਉਣ ਵਾਲੀਆਂ ਕੋਈ ਗੋਲੀਆਂ ਖਾਊਗੀ, ਤਾਂ ਜਦੋਂ ਉਹਨਾਂ ਦਾ ਵਿਆਹ ਹੋ ਜਾਊਗਾ ਫਿਰ ਬੱਚਾ ਮਿਲਣਾ ਮੁਸ਼ਕਲ ਹੋ ਜਾਂਦਾਗਾ, ਤੇ ਵਿਆਹੁਤਾ ਜ਼ਿੰਦਗੀ ਤਾਂ ਫਿਰ ਖੁਸ਼ ਰਹਿਣੀ ਕੀ ਆ।
ਹਾਂ ਹਾਂ ਹੂੰ ਜੀ ਹੂੰ ਬਿਲਕੁਲ ਜੀ।
ਇਹੀ ਗੱਲ ਹੋਇਆ ਨਾ ਰਿਜ਼ਲਟ ਫਿਰ ਇਹਨਾਂ ਦਾ।
ਨਹੀਂ, ਹੁਣ ਤੁਸੀਂ ਆਪਾਂ ਧਿਆਨ ਮਾਰ ਲੈਂਦੇ ਹਾਂ, ਜਿਹੜੀ ਨਵੀਂ ਮੈਰਿਡ ਲਾਈਫ ਜਿੰਨੇ ਦੀ ਮੈਰਿਜ ਹੁੰਦੀ ਹੈ, ਉਹਦੇ ਚੋਂ ਐਂ ਦੇਖੋ ਵੀ ਕਿੰਨੇ ਕੁ ਬੱਚੇ ਸਹੀ ਟਾਈਮ ਤੇ ਹੋਏ ਨੇ ਜਿਨ੍ਹਾਂ ਦੇ, ਤੇ ਜੇ ਬੱਚੇ ਹੋਏ ਨੇ ਤਾਂ ਉਹਨਾਂ ਚੋਂ ਤੰਦਰੁਸਤ ਬੱਚੇ ਕਿੰਨੇ ਨੇ।
ਹਾਂਜੀ। ਤੰਦਰੁਸਤ। ਇੱਕ ਤੁਸੀਂ ਦੱਸੋ ਡਾਕਟਰ ਸਾਹਿਬ ਵੀ ਜਿਹੜਾ ਨਾਰਮਲ ਡਿਲੀਵਰੀਆਂ ਅੱਜ ਕੱਲ੍ਹ ਬਹੁਤ ਘੱਟ ਆ, ਕੀ ਇਹੀ ਕਾਰਨ ਹੋਊ?
ਹੂੰ ਉਹਦੇ ਪਿੱਛੇ ਤਾਂ ਜੀ ਦੋ ਤਿੰਨ ਕਾਰਨ ਹੁੰਦੇ ਨੇ। ਦੇਖੋ, ਜੇ ਪਹਿਲਾਂ ਕੁੜੀਆਂ ਹੁੰਦੀਆਂ ਸੀਗੀਆਂ ਸਾਡੇ, ਆਪਾਂ ਪੁਰਾਣੇ ਦੇਖਦੇ ਸੀਗੇ, ਪ੍ਰੈਗਨੈਂਸੀ ਦੌਰਾਨ ਬੱਚਾ ਹੋਣ ਵਾਲਾ ਹੁੰਦਾ ਸੀ ਤੇ ਨੌ ਨੌ ਮਹੀਨਿਆਂ ਤੱਕ ਵੀ ਉਹੀ ਨਾਰਮਲ ਬੈਠ ਕੇ ਕੱਪੜੇ ਧੋਣੇ, ਪੌੜੀਆਂ ਚੜ੍ਹ ਕੇ ਕੱਪੜੇ ਸੁੱਕਣੇ ਪਾਉਣੇ, ਪੀਣਾ ਕਰਨਾ, ਘਰ ਦੇ ਜਿਹੜੇ ਪਸ਼ੂ ਸਾਂਭਣੇ, ਰੋਟੀ ਚੁੱਲ੍ਹਾ ਸਾਰਾ ਕੁਝ ਕਰਦੀਆਂ ਸੀ।
ਹਾਂਜੀ।
ਤੇ ਅੱਜ ਕੱਲ੍ਹ ਵਾਲੀਆਂ ਦਾ ਪੈਸੇ ਕੰਮ ਹੈ ਨਹੀਂਗਾ, ਸਰੀਰ ਇੰਨੇ ਕੁ ਸੋਹਲ ਹੋ ਗਏ, ਉਹ ਜਿਹੜਾ ਸਾਨੂੰ ਸਹੀ ਇੱਕ ਵੇ ਚਾਹੀਦਾ ਹੁੰਦਾ ਕਿਸੇ ਚੀਜ਼ ਨੂੰ ਬਾਹਰ ਆਉਣ ਵਾਸਤੇ, ਉਹਦਾ ਰਸਤਾ ਹੀ ਨਹੀਂ ਜਦੋਂ ਪ੍ਰੋਪਰ ਬਣਦਾ, ਤੇ ਫਿਰ ਉਹਨਾਂ ਦਾ।
ਇੱਕ ਤਾਂ ਡਾਕਟਰ ਸਾਹਿਬ ਮੈਂ ਤੁਹਾਡੀ ਗੱਲ ਟੋਕਦਾ ਵੀ ਹੁਣ ਪਸ਼ੂਆਂ ਵਾਸਤੇ ਜਾਂ ਤਾਂ ਨੌਕਰ ਰੱਖੇ ਆ ਤੇ ਜਾਂ ਪਸ਼ੂ ਹੈ ਹੀ ਨਹੀਂ, ਮੁੱਲ ਦਾ ਦੁੱਧ।
ਹੂੰ ਹੂੰ ਹੂੰ
ਦੋ ਨੰਬਰ ਦੇ ਕੱਪੜੇ ਬੁੜੀਆਂ ਧੋਂਦੀਆਂ ਸੀ, ਬਹੁਤ ਵਰਜਿਸ਼ ਸੀ, ਉਹ ਵੀ ਮਸ਼ੀਨਾਂ, ਸੁਕਾ ਵੀ ਮਸ਼ੀਨਾਂ ਦਿੰਦੀਆਂ, ਔਰ ਝਾੜੂ ਪੋਚਾ ਕਰਨ ਨੂੰ ਵੀ ਨੌਕਰਾਣੀਆਂ ਲਾਈਆਂ, ਉਹ ਵੀ ਆਪ ਨਹੀਂ ਕਰਨਾ।
ਹੂੰ ਹੂੰ
ਜਦੋਂ ਸਰੀਰ ਦੀ ਵਰਜਿਸ਼ ਹੀ ਹੈ ਨਹੀਂ ਤਾਂ ਫਿਰ ਇਹਦਾ ਕਾਰਨ ਹੋਊਗਾ ਵੀ ਨਾਰਮਲ ਡਿਲੀਵਰੀ ਨਹੀਂ ਹੁੰਦੀ ਉਹ ਉਹੀ।
ਨਹੀਂ ਨਹੀਂ, ਇਹ ਸਾਡੇ ਲਈ ਬਹੁਤ ਜਾਣੀ ਕਿ ਮੰਦਭਾਗੀ ਗੱਲ ਹੈਗੀ ਹੈ ਜੀ। ਜਿਹੜਾ ਪੰਜਾਬ ਸਾਡਾ ਸੀਗਾ, ਚਿੱਟੀ ਕ੍ਰਾਂਤੀ ਤੇ ਹਰੀ ਕ੍ਰਾਂਤੀ ਦੇ ਵਿੱਚ ਅੱਵਲ ਦਾ ਦਰਜੇ ਦੇ ਵਿੱਚ ਸੀ।
ਹਾਂਜੀ।
ਦੁੱਧ ਦੇ ਵਿੱਚ ਦੁੱਧ ਸਾਡੇ ਪੈਦਾਵਾਰ ਸੀ ਜਿਹੜੀ ਪੰਜਾਬ ਦੇ ਵਿੱਚ, ਚਿੱਟੀ ਕ੍ਰਾਂਤੀ, ਹਰ ਘਰ ਦੇ ਵਿੱਚ ਲਗਭਗ ਦੁੱਧ, ਮੱਖਣ, ਮਲਾਈ, ਘਿਓ ਮਿਲਦਾ ਸੀ।
ਚਿੱਟੀ ਕ੍ਰਾਂਤੀ ਮਤਲਬ? ਅੱਛਾ, ਦੁੱਧ।
ਤੇ ਪੁਰਾਣੇ ਬਜ਼ੁਰਗਾਂ ਦੇ ਕੱਦ ਜਾਂ ਜਿਹੜੇ ਸਾਡੇ ਤੋਂ ਮੰਨ ਲਓ ਪਿੱਛੇ ਸਨ ਸੱਤਰ ਪਝੱਤਰ ਦਾ ਬਰਥ ਹੈ ਜਿਨ੍ਹਾਂ ਦਾ, ਉਹਨਾਂ ਲੋਕਾਂ ਦੇ ਜੁੱਸੇ ਦੇਖ ਲਿਓ, ਤੇ ਜਿਹੜੇ ਅੱਜ ਨੱਬੇ ਮਤਲਬ ਸੌਰੀ ਨੱਬੇ ਤੋਂ ਬਾਅਦ ਵਾਲੇ ਜਿਹੜੇ ਬੋਰਨ ਜਿੰਨੇ ਵੀ ਹੈਗੇ ਨੇ, ਉਹਨਾਂ ਦੀ ਤੁਸੀਂ ਫਿਜ਼ੀਕਲੀ ਹੈਲਥ ਦੇਖਿਓ, ਤੇ ਬਸ ਸਿਰਫ ਲੜਨ ਵਾਸਤੇ ਉਤਾਵਲੇ ਕਾਹਲੇ ਨੇ।
ਬਿਲਕੁਲ। ਹਾਂਜੀ।
ਜੇ ਕੋਈ ਤੁਸੀਂ ਨਾਰਮਲੀ ਵੀ ਉਹਨਾਂ ਨੂੰ ਕੋਈ ਗੱਲ ਕਹਿਤੀ ਵੀ, ਕਿਉਂਕਿ ਅੰਦਰ ਬੋਡੀ ਦੇ ਵਿੱਚ ਤਾਕਤ ਹੈ ਨਹੀਂ ਗੀ, ਸਹਿਣ ਸ਼ਕਤੀ ਹੈ ਨਹੀਂ ਗੀ, ਤਾਕਤ ਹੈ ਨਹੀਂ, ਮਾੜੀ ਜਿਹੀ ਗੱਲ ਤੇ ਲੜਨ ਨੂੰ ਤਿਆਰ ਹੋ ਜਾਂਦੇ ਨੇ।
ਹਾਂਜੀ। ਡਾਕਟਰ ਸਾਹਿਬ, ਇੱਕ ਸਵਾਲ ਇਹ ਆ ਵੀ ਮੰਨ ਲਓ ਹੁਣ ਬੱਚਿਆਂ ਨੇ ਗਲਤੀਆਂ ਕਰ ਲਈਆਂ ਵਿਆਹ ਤੋਂ ਪਹਿਲਾਂ, ਤੇ ਹੁਣ ਉਹਨਾਂ ਦੇ ਬੱਚਾ ਨਹੀਂ ਹੋ ਰਿਹਾ ਜਾਂ ਹੋ ਵੀ ਗਿਆ, ਉਹਨਾਂ ਦੀ ਬਈ ਮੁੰਡੇ ਦੀ ਵਿਆਹੁਤਾ ਲਾਈਫ ਗੋਲੀਆਂ ਤੇ ਹੀ ਡਿਪੈਂਡ ਆ ਜਾਂ ਸ਼ਰਾਬ ਤੇ ਆ।
ਹਾਂਜੀ। ਹੂੰ ਹੂੰ
ਕਈ ਤਾਂ ਆ ਆਪਣਾ ਬੈੱਡ ਤੇ ਜ਼ਿਆਦਾ ਟਾਈਮ ਲਾਉਣ ਦੀ ਖਾਤਰ ਪੱਕਾ ਹੀ ਨਸ਼ੇ ਤੇ ਲੱਗ ਜਾਂਦੇ ਆ ਤੇ ਬਾਅਦ ਚ ਉਹਨਾਂ ਤੋਂ ਛੁੱਟਦਾ ਨਹੀਂ ਹੈਗਾ।
ਜੀ ਹੂੰ
ਚਲੋ ਇਹ ਬੰਦੇ ਦਾ ਤਾਂ ਹੋ ਗਿਆ ਵੀ ਉਹ ਗੋਲੀਆਂ ਖਾ ਕੇ ਸੈਟੀਸਫਾਈ ਹੋ ਜਾਊਗਾ, ਤੇ ਔਰਤ ਦਾ ਕੀ?
ਅਹ ਸਵਾਲ ਥੋੜਾ ਜਿਹਾ ਟੇਢਾ ਹੈ ਜੀ, ਕਿਉਂਕਿ ਦਰਸ਼ਕ ਕਈ ਵਾਰੀ ਇਹਨਾਂ ਚੀਜ਼ਾਂ ਨੂੰ ਲੋਕ ਪਸੰਦ ਨਹੀਂ ਕਰਦੇ, ਪਰ ਜਿਨ੍ਹਾਂ ਦੀ ਇਹ ਸਮੱਸਿਆ ਹੈਗੀ ਹੈ, ਸਵਾਲ ਤੁਹਾਡਾ ਵੈਸੇ ਸਹੀ ਹੈ।
ਹਾਂਜੀ। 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 ਹਾਂਜੀ।
ਮਰਦਾਂ ਦੀ ਗੱਲ ਅਕਸਰ ਹੀ ਕੀਤੀ ਜਾਂਦੀ ਹੈ ਕਿ ਇਹਨੂੰ ਕਮਜ਼ੋਰੀ ਹੋ ਗਈ ਹੈ, ਤਾਕਤ ਦੀ ਦਵਾਈ ਲੈ ਲਵੇ, ਇਹ ਕਰ ਲਵੇ।
ਹਾਂਜੀ।
ਤਾਂ ਉੱਥੇ ਜੇ ਆਪਾਂ ਵੂਮਨਸ ਦੀ ਗੱਲ ਕਰੀਏ, ਕੁੜੀਆਂ ਔਰਤਾਂ ਦੀ ਗੱਲ ਕਰੀਏ, ਉਹਨਾਂ ਦੇ ਵਿੱਚ ਵੀ ਇਹ ਚੀਜ਼ਾਂ ਬਰਾਬਰ ਹੀ ਨੇ।
ਹਾਂਜੀ।
ਬਸ ਸਾਡੀ ਜਿਹੜੀ ਇੰਡੀਅਨ ਕਲਚਰ ਹੈ, ਜਿਹੜਾ ਸਾਡੀ ਸੱਭਿਅਤਾ, ਉਹਦੇ 'ਚ ਇਹ ਹੈ ਕਿ ਔਰਤ ਇਹਨਾਂ ਚੀਜ਼ਾਂ ਨੂੰ ਦੱਸ ਨਹੀਂ ਸਕਦੀ।
ਹਾਂਜੀ।
ਵੈਸਟਰਨ ਸਾਈਡ ਦੀ ਜੇ ਗੱਲ ਕਰੀਏ, ਬਾਹਰਲੇ ਦੇਸ਼ਾਂ ਦੀ ਗੱਲ ਕਰੀਏ, ਉੱਥੇ ਕੁੜੀਆਂ ਬਰਾਬਰ, ਮਤਲਬ ਮੁੰਡੇ ਕੁੜੀਆਂ ਬਰਾਬਰ ਦੀ ਮਾਤਰਾ ਦੇ ਵਿੱਚ, ਜੇ ਉਹ ਚੀਜ਼ ਖਾਊਗਾ ਤਾਂ ਉਹ ਵੀ ਖਾਊਗੀ।
ਬਿਲਕੁਲ ਜੀ।
ਤੇ ਚੰਗੀ ਗੱਲ ਇਹੀ ਹੈ ਕਿ ਪਹਿਲੀ ਗੱਲ ਤਾਂ ਉਹਨਾਂ ਵੀਰਾਂ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਜਿਹੜਾ ਮੈਰਿਜ ਲਾਈਫ ਤੋਂ ਬਾਅਦ ਆਪਣੇ ਘਰ ਦੇ ਵਿੱਚ ਇਸ ਤਰ੍ਹਾਂ ਦੀਆਂ ਮੈਡੀਸਨ ਜਾਂ ਉਸ ਤਰ੍ਹਾਂ ਦੀਆਂ ਕੋਈ ਚੀਜ਼ਾਂ ਯੂਜ਼ ਕਰਦੇ ਨੇ ਜਿਹਦੇ ਨਾਲ ਆਪਣੀ ਲਾਈਫ ਨੂੰ, ਸੈਕਸੁਅਲੀ ਲਾਈਫ ਨੂੰ ਪਰਫਾਰਮ ਕਰਦੇ ਨੇ, ਉਹਦਾ ਤੁਹਾਡੇ ਆਉਣ ਵਾਲਾ ਜਿਹੜਾ ਬੱਚਾ ਪੈਦਾ ਹੋਊਗਾ ਉਹਦੇ ਤੇ ਵੀ ਅਸਰ ਹੋਊਗਾ।
ਹਾਂਜੀ।
ਤੇ ਜਿਹੜੀਆਂ ਮੇਰੀਆਂ ਕੁੜੀਆਂ ਜਾਂ ਭੈਣਾਂ ਕਹਿ ਲਓ ਵੀਡੀਓ ਦੇਖ ਰਹੀਆਂ ਨੇ, ਜੇ ਉਹਨਾਂ ਨੂੰ ਇਸ ਤਰ੍ਹਾਂ ਦੀ ਪ੍ਰੋਬਲਮ ਹੈਗੀ ਆ, ਤਾਂ ਉਹਨੂੰ ਆਪਣੇ ਜਿਹੜੇ ਲੇਡੀਜ਼ ਗਾਇਨੀ ਡਾਕਟਰ ਹੁੰਦੇ ਨੇ ਉਹਨਾਂ ਨਾਲ ਡਿਸਕਸ ਜ਼ਰੂਰ ਕਰਨਾ ਚਾਹੀਦਾ।
ਹਾਂਜੀ। ਹਾਂਜੀ। ਹਾਂਜੀ।
ਬਹੁਤ ਸਾਰੀਆਂ ਔਰਤਾਂ ਸਾਰੀ ਲਾਈਫ ਆਪਣੀ ਇਸ ਤਰ੍ਹਾਂ ਹੀ ਗੁਜ਼ਾਰ ਦਿੰਦੀਆਂ ਨੇ, ਤੇ ਨਾ ਤਾਂ ਉਹਨਾਂ ਤੋਂ ਫਿਰ ਬੰਦਾ ਸੈਟੀਸਫਾਈਡ ਹੁੰਦਾ, ਤੇ ਉਹਨੂੰ ਫਿਰ ਤੁਹਾਨੂੰ ਪਤਾ ਹੈ ਅੱਜ ਕੱਲ੍ਹ ਮਾਹੌਲ ਆਪਾਂ ਦੇਖ ਰਹੇ ਬਾਹਰ ਅੰਦਰ ਜਾਂਦੇ ਨੇ ਨਾ, ਘਰਾਂ ਦੇ ਵਿੱਚ ਕਲੇਸ਼ ਰਹਿੰਦਾ, ਖੁਸ਼ੀ ਨਹੀਂ ਰਹਿੰਦੀ ਪਰਿਵਾਰ ਦੇ ਵਿੱਚ, ਬਸ ਹਾਂ ਕੁਛ ਵੀ ਕਹਿ ਲਓ ਜੀ, ਮਤਲਬ ਹੁਣ ਉਹ ਟੇਢਾ ਤਰੀਕਾ ਹੋ ਜਾਂਦਾ ਕਿ ਜੇ ਬੰਦੇ ਨੂੰ ਸੈਕਸੁਅਲ ਲਾਈਫ ਦੀ ਵੀਕਨੈਸ ਹੋ ਸਕਦੀ ਹੈ ਤਾਂ ਔਰਤ ਕੁੜੀ ਨੂੰ ਵੀ ਹੋ ਸਕਦੀ ਹੈ, ਪਰ ਕੁੜੀ ਨੂੰ ਝਿਜਕਣਾ ਨਹੀਂ ਚਾਹੀਦਾ, ਸਪਸ਼ਟ ਕਹਿਣਾ ਚਾਹੀਦਾ।
ਫਿਰ ਤੀਜਾ ਆ ਜਾਂਦਾ ਕੋਈ ਰਸਤੇ ਵਿੱਚ ਕਹਿ ਲਾ
ਤੇ ਬੰਦੇ ਨੂੰ ਵੀ ਕੋਸ਼ਿਸ਼ ਕਰਨੀ ਚਾਹੀਦੀ ਹੈ ਕਿ ਆਪਣੀ ਜਿਹੜੀ ਇਸ ਤਰ੍ਹਾਂ ਦੀ ਲਾਈਫ ਹੈ ਉਹਨੂੰ ਸਾਫ਼ ਸੁਥਰੇ ਤਰੀਕੇ ਦੇ ਨਾਲ ਪਰਿਵਾਰ ਨੂੰ ਪਰਿਵਾਰ ਮੰਨ ਕੇ ਤੇ ਖੁਸ਼ੀ-ਖੁਸ਼ੀ ਘਰ ਦੇ ਵਿੱਚ ਆਪਣੇ ਰਹਿਣਾ ਚਾਹੀਦਾ।
ਵੀ ਔਰਤ ਜੇ ਹੋ ਸਕੇ ਤਾਂ ਆਪਦੇ ਪਤੀ ਨੂੰ ਦੱਸੇ ਜਾਂ ਆਪਦੀ ਮਾਂ ਨੂੰ ਦੱਸੇ ਵੀ ਮੈਨੂੰ ਫਲਾਨੀ ਪ੍ਰੋਬਲਮ ਆ, ਤੇ ਮੁੰਡੇ ਵਿੱਚ ਕੋਈ ਦਿੱਕਤ ਆ ਤਾਂ ਉਹਨੂੰ ਵੀ ਦੱਸਣਾ ਚਾਹੀਦਾ ਵੀ ਆਪਦਾ ਕੋਈ ਦਵਾਈ ਮਤਲਬ ਗਲਤ ਕੰਮਾਂ 'ਚ ਨਾ ਪਵੇ।
ਹੂੰ ਹੂੰ ਹਾਂਜੀ। ਸਾਨੂੰ ਹੁਣ ਗੁਰਪ੍ਰੀਤ ਬਾਈ, ਸਾਨੂੰ ਕਾਲਸ ਆਉਂਦੀਆਂ ਨੇ ਕੁੜੀਆਂ ਦੀਆਂ ਜਾਂ ਮੈਰਿਡ ਕੁੜੀਆਂ ਦੇ ਕਿ ਸਾਨੂੰ ਮਤਲਬ ਫੀਲਿੰਗਸ ਨਹੀਂ ਹੈਗੀ।
ਹਾਂਜੀ ਹਾਂਜੀ ਹਾਂਜੀ
ਦੇਖੋ, ਅਸੀਂ ਸੋਸ਼ਲ ਮੀਡੀਆ ਦੇ ਜ਼ਰੀਏ ਇੱਕ ਗੱਲ ਦੱਸਣੀ ਚਾਹੁੰਦੇ ਹਾਂ ਕਿ ਜਿੰਨਾ ਲੋਕਾਂ ਨੂੰ ਫੀਲਿੰਗਸ ਨਹੀਂ ਹੈਗੀ, ਫੀਲਿੰਗ ਭਾਵ ਕਿ ਮੈਰਿਡ ਨੇ, ਆਪਣੇ ਘਰ ਵਾਲੇ ਨਾਲ ਉਹਨਾਂ ਦਾ ਮਤਲਬ ਸਰੀਰਕ ਸੰਬੰਧ ਬਣਾਉਣ ਨੂੰ ਮਨ ਨਹੀਂ ਕਰਦਾ, ਤਾਂ ਉੱਥੇ ਦਿਲ ਨਹੀਂ ਕਰਦਾ, ਤਾਂ ਮਰਦ ਨੂੰ ਉਹਨਾਂ ਦੀ ਉਸ ਗੱਲ ਨੂੰ ਸਮਝਣਾ ਚਾਹੀਦਾ, ਉਹਦਾ ਰੀਜ਼ਨ ਲੱਭਣਾ ਚਾਹੀਦਾ।
ਹਾਂਜੀ ਹਾਂਜੀ ਦਿਲ ਹੀ ਨਹੀਂ ਕਰਦਾ। ਹਾਂਜੀ। ਨਹੀਂ ਡਾਕਟਰ ਸਾਹਿਬ, ਤੁਹਾਡੀ ਮੈਂ ਤੁਹਾਡੀ ਗੱਲ ਰੋਕਦਾ ਵੀ ਚਲੋ ਬੰਦਿਆਂ ਨੇ ਤਾਂ ਵਾਇਗਰਾ ਖਾ ਕੇ ਫੀਲਿੰਗ ਬਣਾ ਲਈ, ਉਹ ਕੀ ਖਾਣ?
ਹੂੰ ਦੇਖੋ, ਖਾਣ ਵਾਸਤੇ ਤਾਂ ਜੀ ਬਹੁਤ ਕੁਛ ਹੈ। ਸਾਨੂੰ ਸਭ ਤੋਂ ਪਹਿਲਾਂ ਕਾਜ਼ ਲੱਭਣਾ ਪੈਣਾ ਕਿ ਕਾਰਨ ਕੀ ਹੈ ਇਸ ਚੀਜ਼ ਦਾ। ਜੇ ਮੰਨ ਕੇ ਚਲੋ ਅੱਜ ਸਾਡਾ ਮੰਜੇ ਤੋਂ ਉੱਠਣ ਨੂੰ ਦਿਲ ਨਹੀਂ ਕਰ ਰਿਹਾ, ਤਾਂ ਉਹਦਾ ਰੀਜ਼ਨ ਕੀ ਹੈ, ਸਾਨੂੰ ਇਹ ਲੱਭਣਾ ਚਾਹੀਦਾ, ਨਾ ਕਿ ਕਿ ਗੋਲੀ ਕੋਈ ਪਈ ਹੈ ਚੱਕ ਕੇ ਉਹਨੂੰ ਖਾ ਲਓ ਤੇ ਜਾਓ। ਇੱਕ ਦਿਨ ਖਾ ਲਓਗੇ, ਦੂਜੇ ਦਿਨ ਫੇਰ ਖਾਓਗੇ, ਤੀਜੇ ਦਿਨ ਫੇਰ ਖਾਓਗੇ, ਡੇ ਬਾਈ ਡੇ ਪ੍ਰੋਸੈਸ ਫਿਰ ਰੂਟੀਨ ਬਣ ਜਾਂਦਾ।
ਟੈਂਪਰੇਰੀ ਹੱਲ, ਟੈਂਪਰੇਰੀ ਆ। ਹਾਂਜੀ,
ਜਿੱਦਣ ਤੁਹਾਨੂੰ ਇਹ ਪ੍ਰੋਬਲਮ ਆਈ ਹੈ, ਉਸੇ ਦਿਨ ਤੋਂ ਆਪਣੀ ਕੇਅਰ ਕਰਨੀ, ਆਪਣੀ ਪ੍ਰੋਬਲਮ ਆਪਣੇ ਪਰਿਵਾਰ ਨਾਲ ਡਿਸਕਸ ਕਰੋ, ਆਪਣੇ ਹਸਬੈਂਡ ਨਾਲ ਕਰੋ ਤੇ ਉਹਦਾ ਸੋਲਵ ਆਊਟ ਕਰੋ।
ਠੀਕ ਹੈ ਜੀ ਡਾਕਟਰ ਸਾਹਿਬ, ਹੁਣ ਮੁੱਕਦੀ ਗੱਲ ਆਪਾਂ ਇੱਥੇ ਲਿਆਉਨੇ ਆ ਵੀ ਜਿਨ੍ਹਾਂ ਦੇ ਬੱਚਾ ਨਹੀਂ ਹੋ ਰਿਹਾਗਾ ਜਾਂ ਜਿਹੜੇ ਗੋਲੀਆਂ ਤੋਂ ਖਹਿੜਾ ਛਡਵਾਉਣਾ ਚਾਹੁੰਦੇ ਆ, ਗੋਲੀਆਂ ਤੇ ਲੱਗੇ ਆ, ਮੰਨ ਲਓ ਹੁਣ ਤੀਹ ਬੱਤੀ ਸਾਲ ਪੈਂਤੀ ਸਾਲ ਦੀ ਉਮਰ ਆ, ਅੱਗੇ ਵਿਆਹੁਤਾ ਲਾਈਫ ਉਹਨਾਂ ਦੀ ਸੱਠ ਸਾਲ ਤੱਕ ਪਈ ਆ, ਤਾਂ ਉਹ ਇੰਨੇ ਸਾਲ ਤਾਂ ਹੁਣ ਗੋਲੀਆਂ ਨਹੀਂ ਖਾ ਸਕਦੇਗੇ, ਕਰਨ ਤਾਂ ਕਰਨ ਕੀ?
ਹੂੰ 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 ਜੀ। ਦੇਖੋ, ਜਿਹੜਾ ਸਾਡਾ ਜੀ, ਮੈਂ ਡਾਕਟਰ ਮਨਦੀਪ ਮਾਲਵਾ, ਸਾਡਾ ਪੇਜ ਹੈ ਡਾਕਟਰ ਮਨਦੀਪ ਮਾਲਵਾ ਦੇ ਨਾਮ ਤੇ, ਸਾਡਾ ਕਲੀਨਿਕ ਹੈ ਡਾਕਟਰ ਮਾਲਵਾ ਕਲੀਨਿਕ।
ਹਾਂਜੀ ਹਾਂਜੀ ਹਾਂਜੀ
ਬਟ ਜਿਹੜੀ ਆਪਾਂ ਇਹ ਵੀਡੀਓ ਬਣਾ ਰਹੇ ਹਾਂ, ਗੁਰਪ੍ਰੀਤ ਜੀ, ਤੁਸੀਂ ਇੰਨੀ ਦੂਰ ਤੋਂ ਸਾਡੇ ਕੋਲ ਚੱਲ ਕੇ ਆਏ ਹੋ, ਆਪਾਂ ਸਮੇਂ ਚੋਂ ਸਮਾਂ ਕੱਢਿਆ, ਤੁਹਾਡਾ ਪਹਿਲਾਂ ਤਾਂ ਬਹੁਤ ਧੰਨਵਾਦ ਹੈ ਕਿ ਤੁਸੀਂ ਇਹ ਐਫਰਟ ਕੀਤਾ, ਕਿਉਂਕਿ ਅੱਜ ਕੱਲ੍ਹ ਜਿੰਨੀਆਂ ਕੁ ਵੀਡੀਓ ਲੋਕ ਬਣਾਉਂਦੇ ਨੇ ਉਹ ਪੇਡ ਪ੍ਰਮੋਸ਼ਨ ਤੌਰ ਤੇ ਬਣਾਉਂਦੇ ਨੇ।
ਹਾਂਜੀ ਹਾਂਜੀ ਹਾਂਜੀ
ਕੋਈ ਪ੍ਰੋਡਕਟ ਕਿਸੇ ਦੇ ਹੱਥ ਦੇ ਵਿੱਚ ਹੁੰਦਾ, ਕੋਈ ਆਪਣੀ ਕਿਸੇ ਚੀਜ਼ ਨੂੰ ਪ੍ਰਮੋਟ ਕਰ ਰਿਹਾ ਹੁੰਦਾ। ਪਰ ਦਰਸ਼ਕੋ, ਦੱਸਣਾ ਚਾਹੁੰਦੇ ਆ, ਇਹ ਸਾਡੀ ਜਿਹੜੀ ਵੀਡੀਓ ਕੋਈ ਪ੍ਰਮੋਸ਼ਨ ਦੇ ਜਾਣਕਾਰੀ ਦੇ ਪਰਪਸ ਲਈ ਅਸੀਂ ਬਣਾ ਰਹੇ ਹਾਂ।
ਸਿਰਫ ਜਾਣਕਾਰੀ ਲਈ ਹੈ। ਹਾਂਜੀ
ਵੀਡੀਓ ਸ਼ੇਅਰ ਉਹਨਾਂ ਲੋਕਾਂ ਨਾਲ ਜ਼ਰੂਰ ਕਰਿਓ ਜਿਨ੍ਹਾਂ ਨੂੰ ਇਹਦੀ ਜ਼ਰੂਰਤ ਹੈ। ਤੇ ਤੁਹਾਡੇ ਜਿਹੜਾ ਸਵਾਲ ਦਾ ਜਵਾਬ ਇਹ ਹੈ ਕਿ ਜਿਹੜੇ ਲੋਕ ਇਸ ਤਰ੍ਹਾਂ ਦੀਆਂ ਚੀਜ਼ਾਂ ਨੂੰ ਯੂਜ਼ ਕਰਕੇ ਆਪਣਾ ਮਤਲਬ ਨੁਕਸਾਨ ਕਰ ਚੁੱਕੇ ਨੇ, ਸਭ ਤੋਂ ਪਹਿਲਾਂ ਤਾਂ ਉਹ ਕੁਦਰਤ ਵਾਲੇ ਪਾਸੇ ਆ ਜਾਣ, ਨੇਚਰ ਨਾਲ ਜੁੜਨ ਲੱਗ ਜਾਣ।
ਹਾਂਜੀ ਹਾਂਜੀ
ਜੇ ਅੱਜ ਕੱਲ ਪ੍ਰੋ ਪ੍ਰੋਟੀਨ ਪਾਊਡਰ ਜਾਂ ਕੁਝ ਵੀ ਜਿਹੜਾ ਤੁਹਾਨੂੰ ਐਡ ਪ੍ਰਮੋਸ਼ਨ ਦੇ ਵਿੱਚ ਦਿਖਾਇਆ ਜਾਂਦਾ, ਮੈਂ ਵਰਡ ਯੂਜ਼ ਨਹੀਂ ਕਰਨਾ ਚਾਹੁੰਦਾ, ਪਰ ਦੇਖ ਕੇ ਮਨ ਬੜਾ ਦੁਖੀ ਹੁੰਦਾ।
ਹਾਂਜੀ
ਬਹੁਤ ਸਾਰੀਆਂ ਇਸ ਤਰ੍ਹਾਂ ਦੀਆਂ ਵੀਡੀਓ ਆਉਂਦੀਆਂ ਨੇ, ਡੋਲੂ ਟੰਗ ਲਿਓ, ਝੋਟੇ ਬੰਨ ਲਿਓ, ਇਹਦੇ ਨਾਲ ਐਂ ਕਰ ਲਿਓ, ਕਿੱਲੇ ਕੱਟ ਲਿਓ।
ਹਾਂ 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 ਹਾਂ
ਵੀ ਇਹ ਚੀਜ਼ਾਂ ਤੁਹਾਨੂੰ ਸਿਰਫ ਇੱਕ ਮਤਲਬ ਮਨ ਨੂੰ ਤੁਹਾਡੇ ਨੂੰ ਸੰਤੁਸ਼ਟੀ ਦੇਣ ਵਾਸਤੇ ਨੇ। ਇਸ ਤਰ੍ਹਾਂ ਦੀਆਂ ਚੀਜ਼ਾਂ ਦੇ ਵਿੱਚ ਸਟੀਰੋਇਡ ਪਾਏ ਹੁੰਦੇ ਨੇ, ਕੈਮੀਕਲ ਐਂਡ ਸਿੰਥੈਟਿਕ ਪਾਇਆ ਹੁੰਦਾ।
ਹਾਂਜੀ
ਤੁਸੀਂ ਆਪਣਾ ਜੇ ਟ੍ਰੀਟਮੈਂਟ ਕਰਾਉਣਾ ਵੀ ਚਾਹੁੰਦੇ ਹੋ, ਚਲੋ ਗਲਤੀਆਂ ਹੋ ਗਈਆਂ ਸੀ, ਪਹਿਲਾਂ ਤਾਂ ਆਪਣੇ ਆਪ ਨੂੰ ਕਿਉਰ ਕਰੋ, ਆਪਣੀ ਬੋਡੀ ਨੂੰ ਅਲਕਾਲਾਈਨ ਕਰੋ, ਕੁਦਰਤੀ ਕਰੋ।
ਹਾਂਜੀ ਹਾਂਜੀ ਹਾਂਜੀ
ਫਿਰ ਉਸ ਤੋਂ ਬਾਅਦ ਕੁਦਰਤ ਦੀ ਜਿਹੜਾ ਆਯੁਰਵੈਦਿਕ ਟ੍ਰੀਟਮੈਂਟ ਹੈਗਾ, ਜਿੱਥੇ ਵੀ ਤੁਹਾਨੂੰ ਸੈਟੀਸਫੈਕਸ਼ਨ ਹੈਗੀ ਆ, ਡਾਕਟਰ ਬਾਰੇ ਜਾਣਕਾਰੀ ਉਹਨਾਂ ਨਾਲ ਆਪਣੀ ਗੱਲਬਾਤ ਸਾਂਝੀ ਕਰੋ। ਜੇ ਤੁਹਾਨੂੰ ਲੱਗਦਾ ਕਿ ਹਾਂ ਡਾਕਟਰ ਤੁਹਾਡੀ ਗੱਲ ਨੂੰ ਸਮਝ ਪਾ ਰਿਹਾ, ਫਿਰ ਉਹਨਾਂ ਨਾਲ ਟ੍ਰੀਟਮੈਂਟ ਚਲਾਓ। ਤੇ ਇਹ ਥੋੜਾ ਜਿਹਾ ਇਹ ਨਹੀਂ ਹੈ ਕਿ ਅੱਜ ਆਪਾਂ ਦਵਾਈ ਲਿਆਂਦੀ ਤੇ ਕੱਲ ਨੂੰ ਆਰਾਮ ਹੋ ਜਾਊਗਾ।
ਹਾਂ ਹਾਂਜੀ।
ਉਸ ਡਾਕਟਰ ਨੂੰ ਘੱਟੋ ਘੱਟ ਮਹੀਨਾ ਦੋ ਮਹੀਨੇ ਦਾ ਟਾਈਮ ਦੇਣਾ ਪੈਣਾ।
ਕਿਉਂਕਿ ਜੇ ਤੁਸੀਂ ਅੱਠਾਂ ਦਸਾਂ ਸਾਲਾਂ 'ਚ ਆਪਣੀ ਜਵਾਨੀ ਖਰਾਬ ਕੀਤੀ ਹੈ, ਉਹਨੂੰ ਰਿਕਵਰ ਕਰਨ ਵਾਸਤੇ ਚਾਹੇ ਮੁੰਡੇ ਨੇ ਤੇ ਚਾਹੇ ਕੁੜੀਆਂ ਨੇ, ਛੇ ਮਹੀਨੇ ਘੱਟੋ ਘੱਟ ਉਸ ਡਾਕਟਰ ਨੂੰ ਦਿਆ ਕਰੋ ਤੇ ਜਿਹੜਾ ਵੀ ਕੋਈ ਨੁਸਖਾ ਸੁਣਿਆ ਸੁਣਾਇਆ ਆਪਣੀ ਮਰਜ਼ੀ ਦੇ ਨਾਲ ਨਾ ਵਰਤਿਆ ਕਰੋ, ਤੇ ਵਾਹਿਗੁਰੂ ਕਿਰਪਾ ਕਰੂਗਾ।
ਠੀਕ ਹੈ ਜੀ। ਹਾਂਜੀ ਹਾਂਜੀ ਹਾਂਜੀ
ਜਿਨ੍ਹਾਂ ਦੇ ਘਰੇ ਬੱਚਾ ਨਹੀਂ ਹੈਗਾ ਉਹਨਾਂ ਦੇ ਬੱਚਾ ਵੀ ਹੋਊਗਾ, ਤੇ ਜਿਨ੍ਹਾਂ ਨੂੰ ਵੈਸੇ ਵੀਕਨੈਸ ਹੋ ਗਈ, ਬਹੁਤ ਸਾਰੇ ਲੋਕ ਬਾਈ ਜੀ ਫੋਨ ਕਰਦੇ ਨੇ, ਮੇਰੇ ਘਰ ਦੇ ਮੇਰੀ ਮੈਰਿਜ ਕਰਨਾ ਚਾਹੁੰਦੇ ਨੇ, ਬਟ ਮੈਂ ਮੈਰਿਜ ਨਹੀਂ ਕਰਵਾ ਰਿਹਾ, ਮੈਂ ਮੈਰਿਜ ਕਰਵਾਉਣ ਦੇ ਲਾਇਕ ਨਹੀਂ ਹੈਗਾ, ਮੈਂ ਬਚਪਨ ਦੀਆਂ ਗਲਤੀਆਂ ਕੀਤੀਆਂ, ਮੈਂ ਇਹ ਕੀਤਾ ਉਹ ਕੀਤਾ, ਹਨਾ।
ਹਾਂਜੀ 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 ਹਾਂਜੀ
ਤਾਂ ਉਹ ਚੀਜ਼ਾਂ ਉਹਨਾਂ ਦੇ ਮੈਂਟਲੀ ਤੌਰ ਤੇ ਇੰਨਾ ਕੁ ਸਟ੍ਰੈਸ ਕਰ ਜਾਂਦੀਆਂ ਨੇ ਕਿ ਜ਼ਿੰਦਗੀ ਮਤਲਬ ਉਹਨਾਂ ਦੀ ਖਤਮ ਵਾਲੀ ਗੱਲ ਹੋ ਜਾਂਦੀ ਹੈ।
ਹਾਂਜੀ ਹਾਂਜੀ
ਆਪਣੀ ਜ਼ਿੰਦਗੀ ਵੀ ਨਹੀਂ ਇੰਜੋਏ ਕਰ ਪਾਉਂਦੇ, ਆਪਣੇ ਮਾਪਿਆਂ ਨੂੰ ਕੋਈ ਸੁੱਖ ਨਹੀਂ ਦੇ ਪਾਉਂਦੇ, ਗਾਂਹ ਫਿਰ ਆਪਦੇ ਲਾਈਫ ਪਾਰਟਨਰ ਨੂੰ ਤਾਂ ਉਹਨਾਂ ਨੇ ਕੀ ਸੁੱਖ ਦੇਣਾ।
ਹਾਂਜੀ
ਤਾਂ ਰਿਕੁਐਸਟ ਇਹੀ ਹੈ। ਬਾਕੀ ਜੇ ਤੁਸੀਂ ਜ਼ਿਆਦਾ ਜਾਣਕਾਰੀ ਲੈਣਾ ਚਾਹੁੰਦੇ ਹੋ, ਸਾਡਾ ਜਿਹੜਾ ਨੰਬਰ ਤੁਹਾਨੂੰ ਫਲੈਸ਼ ਕਰ ਰਹੇ ਹਾਂ, ਇਹ ਤੇ ਸਾਡੇ ਨਾਲ ਗੱਲਬਾਤ ਵੀ ਕਰ ਸਕਦੇ ਹੋ।
ਹਾਂਜੀ
ਤੇ ਹੋਰ ਦੱਸੋ।
ਠੀਕ ਹੈ ਜੀ। ਡਾਕਟਰ ਸਾਹਿਬ, ਬਹੁਤ ਮਿਹਰਬਾਨੀ ਗੱਲਬਾਤ ਕਰਨ ਲਈ।
Thank you ਜੀ।
ਤੇ ਠੀਕ ਹੈ ਜੀ, ਆਪਾਂ ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਰਹੇ ਸੀ Punjabi status Guru.